ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਅੱਜ ਦਿਖਾਉਣ ਲੱਗੇ ਆਂ ਦੋਸਤੋ ਤੁਹਾਨੂੰ ਆਪਾਂ ਨੀਲੀ ਰਾਵੀ ਬੂਰੀਆਂ ਦਾ ਖਜ਼ਾਨਾ, ਆਪਣੇ ਫਾਰਮ ਦੀ ਆਣ ਤੇ ਸ਼ਾਨ। ਸੋ ਦੋਸਤੋ, ਨੀਲੀ ਰਾਵੀ ਦੇ ਵਿੱਚ ਅੱਜ ਤੁਹਾਨੂੰ ਆਪਾਂ ਤਿੰਨ ਨਗ ਦਿਖਾਉਣੇ ਆ, ਤਿੰਨੇ ਬੂਰੀਆਂ ਨੀਲੀ ਰਾਵੀ ਆ ਤੇ ਉਮੀਦ ਕਰੂੰਗਾ ਕਿ ਤੁਹਾਨੂੰ ਇਹ ਪਸੰਦ ਵੀ ਆਉਣਗੀਆਂ ਤੇ ਪਸੰਦ ਜੇ ਆਉਣਗੀਆਂ ਤੇ ਤੁਸੀਂ ਦੋਸਤੋ ਆਪਣੇ ਫਾਰਮ ਦੀ ਇਹਨਾਂ ਨੂੰ ਸ਼ਾਨ ਵੀ ਬਣਾ ਸਕਦੇ ਆ। ਸਭ ਤੋਂ ਪਹਿਲਾਂ ਦੋਸਤੋ ਥੋੜੀ ਜਿਹੀ ਮਾਫੀ ਚਾਹੁੰਦਾ ਕਿ ਵੀਡੀਓ ਲੇਟ ਆ ਰਹੀਆਂ, ਪਰ ਆਉਣਗੇ ਨਗੀਨੇ ਹੀ। ਇਹ ਨਹੀਂ ਕਿ ਮੰਨ ਲਓ ਲੇਟ ਆ ਰਹੀਆਂ ਤੇ ਮੰਨ ਲਓ ਆਪਾਂ ਕੰਪਰੋਮਾਈਜ਼ ਨਹੀਂ ਕਰਾਂਗੇ। ਬਰੀਡ ਤੇ ਬਿਊਟੀ ਦੇ ਐਨੀਮਲ ਖਰੀਦਣੇ ਆ, ਦੇਸੀ ਡੰਗਰ ਨਹੀਂ ਖਰੀਦਣਾ। ਸੋ ਸਭ ਤੋਂ ਪਹਿਲਾਂ ਐਡਰੈਸ ਕਰ ਰਹੇ ਹੋ ਨੋਟ, ਨਾਮ ਅਮਨਦੀਪ ਸਿੰਘ, ਪਿੰਡ ਮੇਲਕ ਕਾਲੀਆਂ। ਦੋਸਤੋ, ਨਜ਼ਦੀਕ ਦੇ ਜਿਹੜੇ ਸ਼ਹਿਰ ਆ ਕੋੜੀ ਸਿੰਘਾਂ, ਜੀਰਾ, ਮਖੂ, ਜਿਹੜੇ ਬਿਲਕੁਲ ਨਜ਼ਦੀਕ ਦੇ ਸ਼ਹਿਰ ਆ। ਸੋ ਸਾਹਮਣੇ ਤੁਸੀਂ ਦੇਖ ਸਕਦੇ ਆ ਦੋਸਤੋ, ਜਿਹੜੇ ਤਿੰਨ ਨਗੀਨੇ ਤੁਹਾਨੂੰ ਮੈਂ ਦਿਖਾਉਣ ਲੱਗਾ। ਤੇ ਨਗੀਨੇ ਵੀ ਕਾਹਦੇ ਦੋਸਤੋ, ਇਹਨਾਂ ਦੇ ਵਿੱਚ ਇਹੋ ਜਿਹੇ ਫੰਕਸ਼ਨ ਆ, ਜਿਵੇਂ ਮੰਨ ਲਓ ਕੋਈ ਮਹਿੰਗੀ ਲਗਜ਼ਰੀ ਕੋਈ ਗੱਡੀ ਖਰੀਦਦਾ ਤੇ ਉਹਦੇ ਵਿੱਚ ਹਰ ਇੱਕ ਪਾਸਿਓਂ ਮੰਨ ਲਓ ਆਪਾਂ ਦੇਖਦੇ ਵੀ ਇਹਦੇ ਵਿੱਚ ਫੈਸਿਲਿਟੀ ਹੈਗੀ ਹੈ ਮੰਨ ਲਓ। ਸੋ ਇਸ ਕਰਕੇ ਇਹ ਇਹਨਾਂ ਵਿੱਚ ਸਾਰੇ ਹੀ ਗੁਣ ਹੈਗੇ ਆ। ਸੋ ਸਾਹਮਣੇ ਜਿਹੜੀ ਤੁਸੀਂ ਦੇਖ ਸਕਦੇ ਆ, ਜਿਹੜੀ ਇਹ ਕੱਟੀ ਆ, ਇਹਦੀ ਉਮਰ ਬੇਸ਼ੱਕ ਛੋਟੀ ਆ, 7-8 ਮਹੀਨੇ ਆ, ਪਰ ਇਹਦੀ ਬਰੀਡ ਤੇ ਬਿਊਟੀ ਤੁਸੀਂ ਦੇਖ ਕੇ ਦੋਸਤੋ ਇੱਕ ਵਾਰੀ ਅੱਖਾਂ ਗੱਡ ਜਾਓਗੇ ਵੀਡੀਓ 'ਚ। ਮੇਰਾ ਤੁਹਾਡੇ ਨਾਲ ਵਾਅਦਾ ਕਿ ਇਹੋ ਜਿਹੇ ਪਸ਼ੂ ਮਿਲਣੇ ਬੜੇ ਔਖੇ ਆ, ਕਿਉਂਕਿ ਜਿਹੜਾ ਸਮਾਂ ਵਾ ਦੋਸਤੋ, ਸਮਾਂ ਚੰਗੇ ਪਸ਼ੂ ਨੇ ਵੀ ਖਰਾਬ ਕਰਨਾ ਤੇ ਮਾੜੇ ਨੇ ਵੀ ਖਰਾਬ ਕਰਨਾ। ਕਹਿੰਦੇ ਘੋਰ ਵੀ ਸਮਝਣਾ ਤੇ ਕੋਹੜ ਵੀ ਸਮਝਣਾ ਤੇ ਘੋੜ ਵੀ ਸਾਂਭਣਾ। ਸੋ ਇਸ ਕਰਕੇ ਚੰਗਾ ਹੀ ਫਾਰਮ ਦੇ ਉੱਪਰ ਜੇ ਪਸ਼ੂ ਆਪਾਂ ਰੱਖਦੇ ਆ ਤੇ ਉਹਦੀ ਕੀਮਤ ਆਪਾਂ ਨੂੰ ਚੰਗੀ ਮਿਲ ਜਾਂਦੀ ਆ। ਸੋ ਇਹ ਜਿਹੜੀ ਕੱਟੀ ਆ ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਤਾਂ ਮਾੜਾ ਜਿਹਾ ਆਪਾਂ ਤੁਹਾਨੂੰ ਗੇੜਾ ਕਢਾ ਕੇ ਦਿਖਾ ਦਿੰਨੇ ਆ ਤੇ ਖੋਲ ਕੇ ਦਿਖਾ ਦਿੰਨੇ, ਕਿਉਂਕਿ ਫਿਰ ਤੁਹਾਨੂੰ ਦੋਸਤੋ ਐਸਟੀਮੇਟ ਹੋ ਜਾਊਗਾ ਇਹਦਾ ਹਾਈਟ ਦਾ, ਕਿਉਂਕਿ ਬਜ਼ੁਰਗ ਦੇ ਹਾਈਟ 6 ਫੁੱਟ ਆ ਤੇ ਉਹਦੇ ਨਾਲ ਤੁਸੀਂ ਦੇਖ ਸਕਦੇ ਆ। ਤੇ ਬਾਪੂ ਦੇ ਲੱਕ ਤੋਂ ਥੋੜੀ ਜਿਹੀ ਨੀਵੀਂ ਰਹਿੰਦੀ ਆ ਕੱਟੀ। ਇੱਥੋਂ ਘੁਮਾ ਦੇ ਇਹਨੂੰ, ਬਾਹਲੀ ਲੰਮੀ ਕੀ ਕਰਨੀ ਆਪਾਂ, ਵੀਡੀਓ ਲੰਮੀ ਹੋ ਜੂ ਫਿਰ। ਸੋ ਆਹ ਦੇਖ ਸਕਦੇ ਇਹਦੀ ਹਾਈਟ ਹੂਈਟ ਪੂਰੀ ਆ ਮੰਨ ਲਓ, ਤੇ ਐ ਗੋਲ ਦੁੱਧ ਤੇ ਪਲੀ ਹੋਈ ਕੱਟੀ ਆ ਇਹ ਦੋਸਤੋ। ਆ ਦੇਖ ਸਕਦੇ, ਜਿਹੜੇ ਕਹਿੰਦੇ ਨਾ ਬਰੀਡ ਤੇ ਬਿਊਟੀ ਤੇ ਕੰਪੀਟੀਸ਼ਨ ਲੜਿਆ ਕਰਨੇ, ਲੈ ਉਹ ਵੀ ਆਹ ਵਾ ਬਰੀਡ ਤੇ ਬਿਊਟੀ ਤੇ ਕੰਪੀਟੀਸ਼ਨ ਲੜਨ ਵਾਲੇ ਬੱਚੇ। ਜਿਹੜਾ ਵੀ ਵੀਰ ਲੈ ਕੇ ਜਾਊਗਾ ਉਹ ਗੁਣ ਗਾਊਗਾ ਕਿ ਵਾਕਿਆ ਸੇਵਾ ਕਰਨੀ ਆ ਤੁਸੀਂ ਤੇ ਜਿਹੜੀ ਬਰੀਡ ਬਿਊਟੀ ਆ ਤੁਹਾਨੂੰ ਮੈਂ ਲੱਭਤੀ। ਇਹਦੇ ਥਣ ਆਹ ਗੈਪ ਨਹੀਂ ਮਿਲਣਾ ਦੋਸਤੋ, 5 ਰੁਪਈਆਂ ਦੀ ਲੋਕੀ ਚੱਕ ਕੇ ਤੁਰੇ ਫਿਰਦੇ ਆ ਆਹ ਗੈਪ ਲੱਭਣ ਖਾਤਰ। ਆਹ ਗੈਪ ਨਹੀਂ ਮੁਸ਼ਕਲ ਆ, ਆਹ ਚਾਰੇ ਥਣ ਏਡੇ ਗੈਪ ਵਾਲੇ ਨਹੀਂ ਲੱਭਣੇ। ਮੈਂ ਦੂਰੋਂ ਵੀਡੀਓ ਸ਼ੂਟ ਕਰ ਰਿਹਾ ਦੋਸਤੋ। ਤੇ ਮਗਰ ਇਹਦੇ ਤੁਸੀਂ ਸੂ ਤੇ ਵੀ ਜਿਹੜਾ ਨਿਸ਼ਾਨ ਦੇਖ ਸਕਦੇ ਆ, ਆਹ ਇਹਦੀ ਸੂ ਉੱਪਰ ਨਿਸ਼ਾਨ ਆ, ਆਹ ਇਹਦੇ ਅਡਰ ਦੇ ਵਿੱਚ ਗੈਪ ਆ ਦੋਸਤੋ। ਤੇ ਇਹਦਾ ਫੇਸ ਇੱਧਰ ਨੂੰ ਕਰਕੇ ਜ਼ਰੂਰ ਘੁਮਾ ਕੇ ਦਿਖਾ ਦਈਏ ਦਰਸ਼ਕਾਂ ਨੂੰ, ਤਾਂ ਜੋ ਕਿ ਐਸਟੀਮੇਟ ਹੋ ਜਾਊਗਾ ਕਿ ਇਹ ਆ ਦੇਖ, ਅੱਖ ਦੇਖ ਸਕਦੇ ਹੋ ਦੋਸਤੋ ਤੁਸੀਂ, ਅੱਖ ਬਿਲਕੁਲ ਨੀਲੀ ਰਾਵੀ ਵਾਲੀ, ਬੜੀ ਹੀ ਟੌਪ ਦੀ ਅੱਖ ਲੱਗੀ ਹੋਈ ਹੈ ਇਹਨੂੰ। ਤੇ ਇੱਧਰਲੀ ਕੱਟੀ ਦੀ ਜੇ ਗੱਲ ਕਰੀਏ ਤਾਂ ਇਹ ਉਸ ਤੋਂ ਵੀ ਵੱਧ ਕੇ ਆ।
ਸਾਹਮਣੇ ਤੁਸੀਂ ਦੇਖ ਸਕਦੇ ਆ, ਇਹਦੀ ਵੀ ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ। ਇਹਦੇ ਅਡਰ ਦੇ ਵਿੱਚ ਵੀ ਮੈਂ ਤਾਂ ਇੱਕੋ ਗੱਲ ਹੀ ਕਹਿਣਾ ਹੁੰਦਾ ਕਿ ਜੇ 5 ਕਿਲੋ ਵਾਲੀ ਬਾਲਟੀ ਆ ਤੇ 5 ਕਿਲੋ ਦੁੱਧ ਪੈਣਾ, ਉਹ 'ਚ 6 ਕਿਲੋ ਨਹੀਂ ਪੈਣਾ। ਜਦੋਂ ਵੀ ਤੁਸੀਂ ਕੋਈ ਵੀ ਪਸ਼ੂ ਖਰੀਦਦੇ, ਜੇ ਉਹਦਾ ਅਡਰ ਕੁਆਲਿਟੀ ਚੰਗੀ ਆ ਨਾ, ਤਾਂ ਫੇਰ ਹੀ ਉਹਦੀ ਕੀਮਤ ਪੈਂਦੀ ਆ ਦੋਸਤੋ। ਜੇ ਅਡਰ ਹੀ ਵਿੰਗੇ ਟੇਢੇ ਥਣ ਆ ਜਾਂ ਥਣ ਦਿਖਦੇ ਹੀ ਨਹੀਂ, ਤਾਂ ਉਹ ਉਹਨਾਂ ਦਾ ਕੋਈ ਨਹੀਂ ਆ। ਠੰਡੀਆਂ ਸੀਲ ਤੁਸੀਂ ਦੇਖ ਸਕਦੇ ਆ। ਪਸ਼ੂ ਜਿਹੜਾ ਇਹ ਬਰੀਡਾਂ ਨਾ, ਇਹਨਾਂ ਦਾ ਕੋਈ ਮੁੱਲ ਨਹੀਂਗਾ। ਇਹ ਪਸ਼ੂ ਇੰਨਾ ਠੰਡਾ ਸੀਲ ਜਿਹੜਾ ਬੜਾ ਔਖਾ ਮਿਲਦਾ, ਆਪਾਂ ਨੂੰ ਵੀ ਪਤਾ ਵਾ, ਨਾ ਕੋਈ ਛੇਤੀ ਵੇਚਦਾ ਹੀ ਆ। ਜੇ ਕੋਈ ਵੇਚਦਾ ਵਾ ਤਾਂ ਉਹ ਚੰਗੀ ਕੀਮਤ ਲੈ ਕੇ ਵੇਚਦਾ ਹੈਗਾ। ਬਾਕੀ ਹੁਣ ਅਸੀਂ ਇਹਦੇ ਲਈ ਬਿਲਕੁਲ ਅਣਜਾਣ ਆ, ਥੋੜ੍ਹੇ ਦਿਨ ਹੋਏ ਆਈਆਂ ਨੂੰ, ਪਰ ਕਰਮ ਵਾਲੀਆਂ ਇੰਨੀ ਕੁ ਛੇਤੀ ਇਹ ਰਲ ਮਿਲ ਜਾਂਦੀਆਂ ਨਾ ਆਪਦੇ ਮਾਲਕ ਨਾਲ। ਆ ਤੁਸੀਂ ਦੇਖ ਸਕਦੇ ਆ, ਮੇਰੇ ਹਿਸਾਬ ਨਾਲ ਬਾਪੂ ਆਪਾਂ ਮੋਹਰਾ 'ਚ ਵੀ ਰੱਖੀਆਂ ਕੱਟੀਆਂ ਹਨਾ, ਜਾਂ ਮੱਝਾਂ ਮੋਹਰਾ 'ਚ ਵੀ ਰੱਖੀਆਂ, ਮੋਹਰਾ ਦੇ ਥੋੜ੍ਹਾ ਜਿਹਾ ਗਰਮ ਰੱਖਦੀਆਂ ਸੁਭਾਅ ਹਨਾ।
ਹਾਂ, ਮੋਹਰਾ ਗਰਮ ਰੱਖਦੀਆਂ ਇਹ ਜਿਹੜੀਆਂ ਵਾ ਕੱਟੀਆਂ।
ਹੂੰ
ਦੇਖੋ, ਇਹ ਜਿਹੜੀ ਨੀ ਬੂਰੀ ਵਾ, ਇਹ ਘਰ ਦਾ ਸ਼ਿੰਗਾਰ ਹੁੰਦੀ ਆ।
ਹੂੰ ਬਿਲਕੁਲ
ਇਹਦਾ ਦੁੱਧ ਵੀ ਪੀਣ ਨੂੰ ਸੰਘਣਾ ਹੁੰਦਾ, ਕਿਉਂਕਿ ਵੀ ਬੂਰੀ ਦਾ ਦੁੱਧ ਚੁੰਘ ਕੇ ਭਲਵਾਨ ਨੇ ਅਖਾੜੇ 'ਚ ਕੰਪੀਟੀਸ਼ਨ ਲੜਨਾ।
ਬਿਲਕੁਲ ਬਿਲਕੁਲ, ਕਿਉਂਕਿ ਅੱਗੇ ਕਹਾਵਤ ਸੀਗੀ ਕਿ ਕਹਿੰਦੇ ਭਲਵਾਨ ਬੂਰੀਆਂ ਚੁੰਘਦੇ ਰਹੇ ਹਨਾ। ਹਾਂ ਹਾਂ ਬਿਲਕੁਲ।
ਅਤੇ ਇਹ ਬੂਰੀ ਮੱਝ ਤਾਂ ਘਰ ਦਾ ਸ਼ਿੰਗਾਰ ਹੁੰਦੀ ਆ, ਬਹੁਤ ਜ਼ਿਆਦਾ ਵਧੀਆ।
ਹੂੰ ਹੂੰ ਹੂੰ
ਦੁੱਧ ਵੀ ਇਹਦਾ ਸੰਘਣਾ ਹੁੰਦਾ ਪੀਣ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਕੋਕ ਪੀ ਕੇ ਤਾਂ ਕਬੱਡੀ ਨਹੀਂ ਖੇਡੀ ਜਾਂਦੀ, ਬੂਰੀ ਚੁੰਘ ਕੇ ਕਬੱਡੀ ਖੇਡੀ ਜਾਂਦੀ ਆ, ਕਹੋ।
ਇਹ ਤਾਂ ਗੱਲ ਸਹੀ ਆ, ਅੱਜ ਕੱਲ੍ਹ ਕੋਕ ਪੀ ਕੇ ਉਹਦੇ ਕਹਿਣਾ ਨੂੰ ਕਬੱਡੀ ਤਾਂ ਕਿਸੇ ਦੇ ਕੀ ਖੇਡੀ ਜਾਣੀ ਆ।
ਹਾਂ, ਖੇਡੀ ਜਾਂਦੀ ਆ ਅਤੇ ਬੂਰੀ ਦਾ ਦੁੱਧ ਪੀ ਕੇ ਕਬੱਡੀ ਖੇਡੀ ਜਾਣੀ ਆ।
ਖੇਡੀ ਤਾਂ ਤਾਂ ਹੀ ਜਾਣੀ ਆ ਜੇ ਚੰਗਾ ਦੁੱਧ ਬੂਰੀ ਮੱਝ ਦਾ ਚੁੰਘਿਆ ਹੋਵੇ, ਸੰਘਣਾ ਦੁੱਧ ਹੋਵੇ ਤੇ ਮਿਹਨਤ ਕੀਤੀ ਹੋਵੇ ਮੱਲ ਨੇ, ਫੇਰ ਹੀ ਮੱਲ ਅਖਾੜਿਆਂ 'ਚ ਭਿੜਦੇ ਆ।
ਹਾਂਜੀ ਹਾਂਜੀ, ਸੰਘਣਾ। ਖਾੜਿਆਂ 'ਚ ਭਿੜਦੇ ਆ।
ਤੇ ਬਾਕੀ ਇਹ ਬਰੀਡ ਦੇ ਵਿੱਚ ਜੇ ਵੇਖਿਆ ਜਾਵੇ, ਇਹਨਾਂ ਦਾ ਬੜਾ ਸੁਭਾਅ ਦਾ ਫਰਕ ਆ ਹਨਾ।
ਬਰੀਡ ਵੇਲਾ ਕਿੰਨਾ, ਜਿੰਨਾ ਇਹ ਬਈ ਇਹਨੂੰ ਆਪਾਂ ਪਿਆਰ ਕਰਦੇ ਓਨਾ ਹੀ ਇਹ ਆਪਾਂ ਨੂੰ ਪਿਆਰ ਕਰਦੀਆਂ।
ਹੂੰ ਬਿਲਕੁਲ
ਅਤੇ ਪੱਠੇ ਨੀਰਾ ਜਿੰਨਾ ਵੀ ਇਹਨਾਂ ਦੇ ਮੂਹਰੇ ਪਾਤਾ, ਇਹਨਾਂ ਨੇ ਖੁਰਲੀ ਐਂ ਸਾਫ਼ ਕਰ ਦੇਣੀ। ਉਹ ਜਿਹੜੀ ਹੁੰਦੀ ਸੀ, ਉਹ ਦੂਜੀ ਗਰਮ ਹੁੰਦੀ ਸੀ, ਮੋਹਰਾ ਗਰਮ ਹੁੰਦੀ ਸੀ ਥੋੜ੍ਹਾ ਜਿਹਾ।
ਠੀਕ ਆ। ਮੋਹਰਾ ਥੋੜ੍ਹੀ ਜਿਹੀ ਗਰਮ ਹੁੰਦੀ ਹੈ। ਹੂੰ ਮੋਹਰਾ ਇੱਕ
ਅਤੇ ਪਰ ਇਹ ਚੀਜ਼ ਬਹੁਤ ਬੂਰੀ ਤਾਂ ਪਹਿਲਾਂ ਪਹਿਲਾਂ ਲੋਕੀ ਬੂਰੀਆਂ ਰੱਖਦੇ ਹੁੰਦੇ ਸੀ ਅਤੇ ਬੂਰੀਆਂ ਦਾ ਸ਼ਿੰਗਾਰ ਬਣਾਇਆ ਮਹਾਰਾਜ ਨੇ ਵੀ ਅਤੇ ਬੂਰੀਆਂ ਬਣਾਈਆਂ ਸੀ ਸੱਚੇ ਪਾਤਸ਼ਾਹ ਨੇ।
ਬਿਲਕੁਲ ਬਿਲਕੁਲ। ਹੂੰ ਬਾਕੀ ਦੂਸਰਾ ਨਹੀਂ, ਜਿਹੜੀ ਬੂਰੀ ਆ, ਬੂਰੀ ਦੇ ਵੈਸੇ ਕਰਮਾਂ ਵਾਲੀ ਮੰਨੀ ਗਈ ਹੈ। ਜਿਵੇਂ ਹੁਣ ਆਪਣੇ ਕੋਲੇ ਮੀਣੀ ਬੂਰੀ ਆਈ ਆ, ਮੀਣੀ ਬੂਰੀ ਤਾਂ ਲੱਭਦੀ ਨਹੀਂ।
ਹਾਂਜੀ ਹਾਂਜੀ, ਇਹ ਤਾਂ ਘਰ ਦੇ ਵਿੱਚ ਵੀ ਮੀਣੀ ਮੱਝ ਅਤੇ ਬੂਰੀ ਅਤੇ ਦੁੱਲਣ, ਇਹ ਦੋ ਦੁੱਲਣ ਮੱਝ ਵੀ ਕਿਸੇ ਕੀਮਤ ਨਹੀਂ ਸੀ ਮਿਲਦੀ।
ਹਾਂ ਹਾਂ
ਫੋਰ ਟਰੈਕਟਰ ਲਾਤਾ ਸੀ ਉਦੋਂ ਕਿਸੇ ਗੁਰਮੁਖ ਨੇ ਦੁੱਲਣ ਲੈਣ ਵਾਸਤੇ ਪਹਿਲੇ ਸਮੇਂ 'ਚ।
ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਜਿਹੜੀਆਂ ਚੀਜ਼ਾਂ ਵਾ ਨਹੀਂ ਮਿਲਦੀਆਂ ਵਾਕਿਆ।
ਅਤੇ ਇਹ ਚੀਜ਼ਾਂ ਨਹੀਂ ਮਿਲਦੀਆਂ, ਕਰਮਾਂ ਨਾਲ ਆਉਂਦੀਆਂ ਇਹ।
ਬਾਕੀ ਚਲੋ ਤੁਸੀਂ ਹੁਣ ਦੇਖ ਸਕਦੇ ਜਿਵੇਂ ਆਹ ਹੁਣ ਬੱਚਾ ਬੈਠਾ, ਇਹਦੀ ਤੁਸੀਂ ਬਰੀਡ ਤੇ ਇਹਦੀ ਬਿਊਟੀ ਦੇਖੋ। ਆਹ ਤੁਸੀਂ ਦੇਖ ਸਕਦੇ ਜਿਹੜੀ ਇਹ ਬਰੀਡ ਬਿਊਟੀ, ਇਹ ਇਹਨਾਂ ਦਾ ਕੋਈ ਕੀਮਤ ਨਹੀਂ ਹੁੰਦੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤਿਆਰ ਹੁੰਦੀਆਂ, ਉਦੋਂ ਮਾਲਕ ਦੀ ਇਹ ਪੂਰੀ ਮੰਨ ਲਓ ਕਹਿਣ ਤੋਂ ਭਾਵ ਰੂਹ ਰਾਜੀ ਕਰਕੇ ਜਾਂਦੀਆਂ, ਕਿਉਂਕਿ ਕੀਮਤ ਬਹੁਤ ਮਿਲ ਜਾਂਦੀ ਆ।
ਨਹੀਂ ਹੁੰਦੀ, ਸਹੀ ਗੱਲ। ਰੂਹ ਰਾਜੀ ਕਰਦੀ। ਹਾਂ,
ਬਾਕੀ ਹੁਣ ਨਾਰਮਲੀ ਮੱਝ ਲੱਖ 1.5 ਲੱਖ ਦੀ ਵਿਕੀ ਜਾਂਦੀ ਆ।
ਵਿਕੀ ਜਾਂਦੀ।
ਹਾਂ, ਤੇ ਬਾਕੀ ਇਹਦੇ ਅਡਰ ਜ਼ਰੂਰ ਵਿਖਾਈਏ ਮਾੜਾ ਜਿਹਾ ਦਰਸ਼ਕਾਂ ਨੂੰ।
ਹਾਂ, ਆਇਆ ਕਰਮ ਵਾਲੀ।
ਇਹਨਾਂ ਨੇ ਤਾਂ ਦੋਸਤੋ ਐ ਸੀਲ ਆ, ਵੇਖੋ ਪੂਛ ਚੱਕ ਕੇ ਖੜ ਜਾਣਾ, ਸੂ ਤੇ ਵੀ ਨਿਸ਼ਾਨ ਆ। ਜਿਹੜੀਆਂ ਇਹਦੇ ਅਡਰ ਦੇ ਵਿੱਚ ਵੇਨਸ ਆ, ਇਹ ਜਦੋਂ ਫਿਰ ਉੱਭਰਨਗੀਆਂ, ਜਦੋਂ ਤਿਆਰ ਹੋਊਗੀ ਕੱਟੀ, ਪੂਰਾ ਅਡਰ ਭਰ ਜੂਗੀ ਹਨਾ ਥੱਲਿਓਂ। ਤੇ ਆਹ ਦੇਖ ਸਕਦੇ ਜਿਵੇਂ ਉਵੇਂ ਥੱਲੇ ਕਈ ਵੀਰ ਕਹਿੰਦੇ ਥੱਲਿਓਂ ਵਾਈਟ ਚੰਨ ਚਾਹੀਦਾ, ਉਵੇਂ ਆਹ ਦੇਖੋ ਅਡਰ ਦੇ ਵਿੱਚ ਵਾਈਟ ਚੰਨ ਤੇ ਥਣ ਬਹੁਤ ਚੰਗਾ ਲੱਗਾ ਇਹਨੂੰ, ਇੰਚ ਇੰਚ ਦਾ ਥਣ ਜਿਵੇਂ ਮੰਨ ਲਓ ਲੱਗਾ ਕਰਮ ਵਾਲੀ ਦੇ। ਆਹ ਦੇਖੋ, ਆਹ ਜਿਹੜੀਆਂ ਦੋਸਤੋ ਇਹਦੇ ਵੇਨਸ ਆ, ਆਹ ਨਿੱਕੀਆਂ ਨਿੱਕੀਆਂ ਆਹ ਨਾੜਾਂ ਨਾਲ ਭਰਿਆ ਪਿਆ ਸਾਰਾ, ਬਹੁਤ ਹੀ ਵਧੀਆ ਥਣ ਜਿਹੜਾ ਕਰਮ ਵਾਲੀ ਨੂੰ ਲੱਗਾ। ਤੇ ਇਧਰੋਂ ਤੁਹਾਨੂੰ ਮਿਲਕ ਵੇਨ ਵੀ ਦਿਖਾ ਦਿੰਨੇ ਇਹਦੀ ਕਰਮ ਵਾਲੀ ਦੀ। ਇਧਰੋਂ ਪੁੱਤ, ਸੋ ਆਹ ਤੁਸੀਂ ਦੇਖ ਸਕਦੇ ਆ, ਇਹਦੇ ਮਿਲਕ ਵੇਨ ਲੱਗੀ ਹੋਈ ਆ। ਤੇ ਇਹਦੀ ਉਮਰ ਕੋਈ 10 ਕੁ ਮਹੀਨੇ ਲਾ ਲਓ, ਪੱਕੀ ਬੂਰੀ ਆ ਦੋਸਤੋ। ਤੇ ਬਰੀਡ ਐਂਡ ਬਿਊਟੀ the competition, ਮੰਨ ਲਓ ਜਿਵੇਂ ਗਾਂਹ ਲੜਨਾ ਹੋਵੇ ਤਾਂ ਦੋਸਤੋ ਇਹਨਾਂ ਨੂੰ ਜਿੱਦਾਂ ਮਰਜ਼ੀ ਤੁਸੀਂ ਤਿਆਰ ਕਰ ਲਓ, ਕਿਉਂਕਿ ਨਿੱਕੇ ਬੱਚੇ ਨੂੰ ਜਿੱਦਾਂ ਮਰਜ਼ੀ ਤਿਆਰ ਕਰ ਲਓ, ਜੋ ਮਰਜ਼ੀ ਪਾਓ ਸਭ ਖਾਣਗੀਆਂ, ਕਿਉਂਕਿ ਚਾਰੂ ਚਾਰੂ ਬਹੁਤ ਆ ਹਨਾ, ਇੱਕ ਗੱਲ ਇਹਨਾਂ ਦੀ ਮੰਨੀ ਗਈ ਆ।
ਚਾਰੂ ਬਹੁਤ ਜ਼ਿਆਦੀਆਂ ਚਾਰੂ ਆ, ਆਮ ਮੱਝਾਂ ਨਾਲੋਂ ਇਹ ਸਭ ਤੋਂ ਜ਼ਿਆਦੀਆਂ ਚਾਰੂ ਆ।
ਹੂੰ
ਇਹਨਾਂ ਨੂੰ ਜੋ ਤੁਸੀਂ ਮਰਜ਼ੀ ਪਾਤਾ, ਇਹਨਾਂ ਨੂੰ ਇਹ ਨਹੀਂ ਵੀ ਸਾਨੂੰ ਦਾਣਾ ਜ਼ਰੂਰੀ ਆ, ਰੁੱਖਾ ਮਿੱਸਾ ਵੀ ਇਹਨਾਂ ਚੱਬੀ ਜਾਣਾ।
ਹਾਂ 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 ਬਿਲਕੁਲ ਬਿਲਕੁਲ।
ਇੱਕ ਤਾਂ ਹੁੰਦਾ ਆਪਾਂ ਦਾਣਾ ਪਾਈਏ ਤੇ ਪਸ਼ੂ ਦਾਣੇ ਤੇ ਖੁਸ਼ ਹੁੰਦਾ, ਇਹ ਰੁੱਖੇ ਮਿੱਸੇ ਤੇ ਵੀ ਖੁਸ਼ ਆ, ਜਿਹੋ ਜਿਹਾ ਪਾਤਾ ਚੱਕੀ ਫਟਿਆ ਨੇ।
ਬਾਕੀ ਬਲੱਡ ਜਿਹੜਾ ਬਲੱਡ ਵੀ ਬੋਲਦਾ ਨਾ, ਜੇ ਮੰਨ ਲਓ ਲਾਣਾ ਘਰਾਣਾ ਵਾ, ਲਾਣਾ ਘਰਾਣਾ, ਲਾਣੇ ਘਰਾਣੇ ਦਾ ਫਰਕ ਪੈਂਦਾ।
ਬਲੱਡ ਵਧੀਆ ਕਰਕੇ ਬਲੱਡ ਬੋਲਦਾ ਇਹਦਾ। ਹਾਂਜੀ,
ਇਸ ਤੋਂ ਅੱਗੇ ਆਪਾਂ ਮੀਣੀ ਵਿਖਾਉਣੀ ਆ ਹੁਣ। ਮੀਣੀ ਬਾਰੇ ਕਾਫੀ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਆ, ਮੀਣੀ ਘਰ ਵਾਸਤੇ ਕਹਿੰਦੇ ਬੜੀ ਚੰਗੀ ਮੰਨੀ ਗਈ ਆ।
ਮੀਣੀ ਦਾ ਤਾਂ ਬਹੁਤ, ਮੀਣੀਆਂ ਕਰਮਾਂ ਵਾਲੀਆਂ ਘਰ ਦਾ ਸ਼ਿੰਗਾਰ, ਮੀਣੀਆਂ ਮੱਝਾਂ ਕੁਦਰਤ ਨੇ ਬਣਾਏ ਥਣ, ਕੁਦਰਤ ਨੇ ਸਿੰਗ ਲਾਏ, ਦੇਖੋ ਕਿੱਦਾਂ ਆਪੇ ਕੱਲਾ ਕੱਲਾ ਸਿੰਗ, ਕਈ ਤਾਂ ਹਿਲਾਇਆ ਹਿਲਦਾ, ਮਾੜਾ ਜਿਹਾ ਸਿੰਗ ਨੂੰ ਹੱਥ ਲਾਉਣ ਦੀ ਲੋੜ ਆ, ਗਾਲਾਂ ਕਰਦਿਆਂ ਵੀ ਸਿੰਗ ਹਿਲਦੇ ਆ।
ਹੂੰ ਹੂੰ ਬਿਲਕੁਲ, ਉਹੀ ਮੀਣੀ ਮੰਨੀ ਜਾਂਦੀ ਆ ਜਿਹੜੀ
ਜੇ ਉਹੋ ਹੀ ਮੀਣੀ ਮੰਨੀ ਜਾਂਦੀ ਜਿਹਦੇ ਸਿੰਗ ਆਪਦੇ ਆਪ ਹਿੱਲਣ, ਤੇ ਕਈ ਅੱਜ ਤਾਂ ਆਪਾਂ ਝਟਕਾ ਮਾਰ ਕੇ ਹਿਲਾਈ ਜਾਣੇ, ਕਈ ਉਹ ਮੀਣੀ ਨਹੀਂ ਮੰਨੀ ਜਾਂਦੀ।
ਬਿਲਕੁਲ ਬਿਲਕੁਲ। ਹਾਂ
ਕੁਦਰਤ ਵੱਲੋਂ ਦੋਨੇ ਸਿੰਗ ਦੇਖੋ ਇਹਦੇ ਬਿਲਕੁਲ ਥੱਲੇ ਨੂੰ ਆ ਪਹਿਲਾਂ ਤੋਂ ਹੀ ਮਹਾਰਾਜ ਨੇ ਕੁਦਰਤ ਪਿਓਰ ਮੀਣੀ 'ਚ ਇਹ ਹੀ ਆ ਵੀ ਜਿਹੜੇ ਕੁਦਰਤ ਵੱਲੋਂ ਸਿੰਗ ਥੱਲੇ ਨੂੰ ਆ, ਇਹਨੂੰ ਪੂਰੀ ਮੀਣੀ ਮੰਨਿਆ ਗਿਆ।
ਠੀਕ ਆ, ਬਾਕੀ ਹੈ ਵੀ ਪਿਓਰ ਮੀਣੀ ਚ ਆ ਗਈ ਇਹ ਹਨਾ। ਹੂੰ ਸਿੰਘ ਇੱਕ ਵਾਰੀ ਵਿਖਾ ਦਈਏ ਜਰੂਰ ਦਰਸ਼ਕਾਂ ਨੂੰ ਦੋਵੇਂ ਹਿਲਾ ਕੇ।
ਹਾਂ ਹਲੋ ਦੇਖੋ, ਮਾੜੇ ਜਿਹੇ ਇਸ਼ਾਰੇ ਨਾਲ ਹਿਲਦੇ ਆ, ਐ ਨਹੀਂ ਵੀ ਧੱਕਾ ਕਰਨ ਦੀ ਨਹੀਂ, ਮਾੜੀ ਜਿਹੀ ਪੋਟਾ ਲਾਉਣਾ ਤੇ ਗਾਲੀ 'ਚ ਵੀ ਇਹ ਸਿੰਗ ਹਿਲਦੇ ਆ।
ਹਾਂ ਵਾਕਿਆ ਗੱਲ ਸਹੀ ਹੈ, ਸਹੀ ਹੈ। ਇਹ ਤਾਂ ਜੇ ਜਗਾਲੀ ਕਰਦੀ ਹੋਵੇ ਆਪਣੇ ਆਪ ਹਿੱਲਣਗੇ।
ਦੇਖੋ ਇੱਧਰ ਵੀ, ਇੱਧਰਲਾ ਵੀ ਦੇਖੋ, ਮਾੜੇ ਜਿਹੇ ਇਸ਼ਾਰੇ ਨਾਲ ਹਿੱਲਣਾ ਚੀਚੀ ਦੇ ਨਾਲ ਆ।
ਹੂੰ
ਦੇਖੋ
ਆਹ ਵੇਖੋ ਦੋਸਤੋ, ਇਹ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਆ, ਇਹ ਚੀਜ਼ਾਂ ਦਾ ਕੋਈ ਮੁੱਲ ਨਹੀਂ ਆ ਦੋਸਤੋ। ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ। ਇਹਦੇ ਵਿੱਚ ਕਈ ਗੁਣ ਵੇਖੇ ਜਾਂਦੇ ਆ, ਜਿਵੇਂ ਮੰਨ ਲਓ ਇੱਕ ਤਾਂ ਇਹ ਬੂਰੀ ਆ ਗਈ, ਇੱਕ ਮੀਣੀ ਆ ਗਈ ਹਨਾ, ਇੱਕ ਨੀਲੀ ਰਾਵੀ ਆ ਗਈ, ਇੱਕ ਤਿਲ ਆ।
ਹਾਂ, ਨੀਲੀ ਰਾਵੀ ਆ ਗਈ
ਤਿਲ ਪੱਕੇ ਤਿਲ ਆ ਜਿਹੜੇ, ਇਹ ਵੀ ਬੜੀ ਵੱਡੀ ਖਾਸੀਅਤ ਆ।
ਤਿਲ ਤੇ ਹਾਂ,
ਤੋਰ ਦੋ ਇੱਧਰ ਨੂੰ, ਲੰਮੀ ਅਡਰ ਵਿਖਾਉਣਾ ਇਹਦਾ ਆਪਾਂ, ਕਿਉਂਕਿ ਝੋਟੀ ਦੋਸਤੋ ਇਹ ਛੇਆਂ ਦੀ ਗੱਭਣਾ।
ਇਹਦੇ 'ਚ ਤਿੰਨ ਚਾਰ ਗੁਣ ਆ ਗਏ ਇਹਦੇ 'ਚ, ਦੇਖੋ ਕੁਦਰਤ ਨੇ ਬਣਾਏ ਆ ਜੋ ਬਣਾਏ ਆ।
ਹਾਂ ਬਿਲਕੁਲ, ਇਹ ਛੇਆਂ ਦੀ ਗੱਭਣਾ ਤੇ ਸੱਤਵਾਂ ਮਹੀਨਿਆਂ ਨੂੰ ਲੱਗਿਆ। ਤੇ ਮੇਰੇ ਹਿਸਾਬ ਨਾਲ ਮੇਰੇ ਕੋਲੇ ਮੋਹਰਾ ਦੀਆਂ ਵੀ ਝੋਟੀਆਂ ਤਿਆਰ ਹੁੰਦੀਆਂ ਰਹੀਆਂ, ਪਰ ਅਡਰ ਨਹੀਂ ਛੇਤੀ ਪੜਦੀਆਂ, ਸੱਤਵੇਂ ਅੱਠਵੇਂ 'ਚ ਜਾ ਕੇ ਵਿਖਾਉਂਦੀਆਂ ਵੀ ਅਸੀਂ ਪਹਿਲਣਾ ਵਾਂ। ਤੇ ਪਹਿਲਣਾ ਝੋਟੀ ਇਹ ਤਾਂ ਤੁਹਾਨੂੰ ਅਡਰ ਵਿਖਾਉਣੇ ਜਾ ਕੇ ਬੰਨ ਕੇ ਕਿ ਤੁਸੀਂ ਕਹੋਗੇ ਕਿ ਵਾਕਿਆ ਵੀਰ ਸਿਰਾ ਲਾਇਆ ਪਿਆ। ਸੋ ਮਾੜੇ ਜਿਹੇ ਇੱਥੇ ਫਿਰ ਇੱਕ ਵਾਰ ਸਿੰਗ ਇਹਦੇ ਹਿਲਾ ਕੇ ਵਿਖਾ ਦਈਏ।
ਆ ਬਸ ਮਾੜਾ ਜਿਹਾ ਇਸ਼ਾਰੇ ਨਾਲ ਸਿੰਗ ਹਿਲਦੇ ਆ ਦੋਸਤੋ।
ਇਸ਼ਾਰੇ ਦੇ ਨਾਲ, ਉਂਗਲ ਦੇ ਇਸ਼ਾਰੇ ਨਾਲ ਹਿਲਦੇ ਆ ਬਾਹਲਾ।
ਇਹ ਆ ਦੇਖੋ, ਇਹ ਆ ਦੇਖੋ, ਇਹ ਚੀਜ਼ਾਂ ਦਾ ਪੀਸ ਭਲਾਂ ਦੀ ਦੋ ਆਉਣ ਚਾਹੇ ਇੱਕ ਆਉਣਗੇ, ਅਪੌਂਟਡ ਆਉਣਗੇ ਵੀ ਸਿਰਾ।
ਆ ਦੇਖੋ,
ਜੇ ਕੋਈ ਵੀਰ ਆਪਣੇ ਕੋਲੇ ਇੰਨੀ ਦੂਰੋਂ ਚੱਲ ਕੇ ਆਉਂਦਾ ਤੇ ਵੀਰ ਦਾ ਸਮਾਂ ਨਹੀਂ ਇੱਥੇ ਕਿਸੇ ਦਾ ਖਰਾਬ ਹੋਊਗਾ। ਨਗੀਨੇ ਦੋਸਤੋ ਵੱਧ ਤੋਂ ਵੱਧ ਤੁਹਾਨੂੰ ਵੇਖਣ ਨੂੰ ਮਿਲਣਗੇ। ਵੀਡੀਓ ਭਲਾਂ ਦੀ ਲੰਮੀ ਹੋ ਜੇ, ਪਰ ਦੋਸਤੋ ਇਹ ਨਹੀਂ ਗੱਲ ਹੈਗੀ ਵੀ ਮੰਨ ਲਓ ਇੱਥੇ ਆਇਆ ਕੋਈ ਨਾਰਾਜ਼ ਮੁੜ ਜੂਗਾ। ਸਿਰਾ ਚੀਜ਼ਾਂ ਖੜੀਆਂ ਆਪਣੇ ਕੋਲੇ। ਹਾਈਟ ਵੀ ਬਾਪੂ ਦੀ ਹਾਈਟ 6 ਫੁੱਟ ਆ, ਤੁਸੀਂ ਆਪਦੇ ਹਿਸਾਬ ਨਾਲ ਹਾਈਟ ਇਹਦੀ ਚੈੱਕ ਕਰ ਲਿਓ। ਮੋਰਾਂ ਤੋਂ ਥੋੜੀ ਜਿਹੀ ਥੱਲੇ ਰਹਿੰਦੀ ਆ ਝੋਟੀ। ਬਾਕੀ ਸੂਪਰ ਵੀ ਨਿਸ਼ਾਨ ਆ ਗਿਆ। ਅਡਰ ਦਿਖਾਇਓ, ਠੰਡੀ ਸੀਲ ਦਿਖਾ ਦਿਓ, ਇੱਕ ਵਾਰੀ ਚੈੱਕ ਕਰਾ ਦਿਓ ਦਰਸ਼ਕਾਂ ਨੂੰ।
ਆਹ ਦੇਖੋ ਆਰਡਰ, ਆਹ ਦੇਖੋ ਕਿੰਨੀ ਠੰਡੀ ਸੀਲ ਆ।
ਆਹ ਵੇਖੋ ਦੋਸਤੋ, ਦੂਸਰੇ ਪਾਸੇ ਦੀ ਵੀ ਮੰਨ ਲਓ ਐ ਤਸੱਲੀ ਕਰਾ ਦਿਓ ਇੱਕ ਵਾਰੀ ਵੀ, ਕਿਉਂਕਿ ਪਹਿਲਣ ਝੋਟੀ
ਇੱਧਰ ਦੇਖੋ, ਦੇਖੋ ਆਰਡਰ ਕਿੱਡਾ ਸੋਹਣਾ ਆਰਡਰ ਬਣਨਾ, ਹਜੇ ਥੋੜੀ ਗੱਭਣ, ਪਟਣਾ ਸ਼ੁਰੂ ਕੀਤਾ।
ਹਜੇ ਤਾਂ ਲੇਵਾ ਪੱਟਣਾ ਸ਼ੁਰੂ ਕੀਤਾ।
ਦੇਖੋ ਆਰਡਰ ਇਹਨੇ ਪੂਰਾ ਭਰਨਾ, ਇੱਥੇ ਲਿਆਊਗੀ ਪਿੱਛੇ। ਵਧੀਆ
ਬਾਕੀ ਦੋਸਤੋ ਇਧਰਲੇ ਪਾਸੇ ਦੀ ਵੀ ਦਿਖਾ ਦੇ। ਆਮ ਪਸ਼ੂ ਇੱਕ ਪਾਸਿਓਂ ਨਹੀਂ ਹੱਥ ਲਾਉਣ ਦਿੰਦਾ ਤੇ ਕਰਮਾਂ ਵਾਲੀ ਇੰਨੀ ਕੁ ਠੰਡੀ ਸੀਲ ਆ, ਭਲਾ ਦੀ ਤੁਸੀਂ ਦੋਨੀ ਪਾਸੀ ਇਹਦੇ ਖੜ ਕੇ ਤਸੱਲੀ ਕਰ ਲਓ। ਇਹ ਜਿਹੜੀਆਂ ਆ ਵੇਖੋ, ਇਹਨੇ ਲੱਤ ਚੱਕ ਕੇ ਝੋਟੀ ਨੇ ਪਿੱਛੇ ਕਰ ਲਈ ਕਰਮਾਂ ਵਾਲੀ ਨੇ।
ਪਿੱਛੇ ਕਰ ਲਈ ਆ। ਲੈ
ਇਹਨਾਂ ਚੀਜ਼ਾਂ ਦਾ ਕੋਈ ਮੁੱਲ ਨਹੀਂ, ਇੰਨੀ ਕੁ ਠੰਡੀ ਸੀਲ ਆ। ਬਾਕੀ ਅਡਰ ਦਿਖਾਉਣਾ, ਇੰਨਾ ਮੰਨ ਲਓ ਕਿਲੋ ਦੀ ਹੁਣੇ ਮੰਨ ਲਓ ਇਹ ਲੇਪਟੀ ਬਣਾਈ ਖੜੀ ਆ ਤੇ ਹਜੇ ਮਹੀਨੇ ਦੇ 7ਵਾਂ ਸ਼ੁਰੂ ਆ ਤੇ 3 3.5 ਮਹੀਨੇ ਪਏ ਆ, ਤੇ ਕਿੱਥੇ ਜਾਊਗੀ ਤੇਰੇ ਹਿਸਾਬ ਨਾਲ ਬਾਪੂ, ਕਿੰਨਾ ਕੁ ਦੁੱਧ ਕਰ ਜੂ ਇਹ?
ਮੇਰੇ ਹਿਸਾਬ ਨਾਲ, ਖੁਰਾਕ ਦੇ ਹਿਸਾਬ ਨਾਲ ਜਿੰਨਾ ਵੀ 12 ਤੋਂ 13 ਲੀਟਰ ਦੁੱਧ ਚਵਾਊਗੀ ਆਰਾਮ ਨਾਲ।
ਮੰਨ ਲਓ 10 ਬਾਹਰ, 10 ਲੀਟਰ ਤੋਂ ਬਾਹਰ ਚੱਲ ਸਕਦੀ ਹੈ।
ਹਾਂ, 10 ਤੋਂ ਉੱਪਰ, 10 ਤੋਂ ਉੱਪਰ ਜਾਊਗੀ, ਇਹ ਗਰੰਟੀ ਆ ਫੁੱਲ।
ਮੰਨ ਲਓ 10 ਲੀਟਰ ਤੋਂ ਬਾਹਰ ਦੁੱਧ ਦੇ ਸਕਦੀ।
ਹਾਂ, 10 ਤੋਂ ਉੱਪਰ ਜਾਊਗੀ ਜਿਸ ਹਿਸਾਬ ਨਾਲ ਇਹ ਚਾਰੂ ਆ।
ਚਾਰੂ ਵਾਕਿਆ ਚਾਰੂ ਬਹੁਤ ਆ।
ਚਾਰੂ ਬਹੁਤ ਜ਼ਿਆਦੀ ਆ, ਚਾਰੂ ਦੇ ਹਿਸਾਬ ਨਾਲ 10-12 ਲੀਟਰ ਤੋਂ ਦੁੱਧ ਉੱਪਰ ਜਾਊਗੀ ਇਹ।
ਠੀਕ ਆ,
13 ਚਵਾ ਜੇ 14, ਉਹ ਅਗਲੀ ਦੀ ਖੁਰਾਕ ਦੇ ਨਾਲ।
ਠੀਕ ਆ। ਮੰਨ ਲਓ ਵੀ 10 ਲੀਟਰ ਦੀ ਆਪਣੀ ਗਾਰੰਟੀ ਪੂਰੀ ਆ ਵੀ 10 ਤੋਂ ਬਾਹਰ ਚੱਲਣ ਵਾਲੀ ਝੋਟੀ ਆ ਇਹ।
10 ਲੀਟਰ ਤਾਂ ਪੂਰਾ ਨਾ ਗਰੰਟੀ ਆ, ਤੇ 10 ਤੋਂ ਬਾਹਰ ਚੱਲੂਗੀ ਇਹ ਸੂੰਦਿਆਂ ਸਾਰ ਕਰਮ ਵਾਲੀ।
ਹਾਂ, ਕਿਉਂਕਿ ਝੋਟੀ ਚੰਗੀ ਆ।
ਹਾਂ,
ਬਾਕੀ ਚਵਾਈ ਚੂਈ ਵੀ ਜੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਮੁੱਠੀ ਵਾਲਾ ਥਣ ਲੱਗਾ, ਪੋਲੀ ਹੋਊ।
ਥਣ ਬਹੁਤ ਬਹੁਤ ਮੱਝ ਪੋਲੀ ਹੋਊਗੀ। ਥਣ ਦੱਸੀ ਜਾਂਦਾ, ਥਣ ਬਹੁਤ ਪਤਲਾ ਲੱਗਾ ਤੇ ਥਣ ਮੁੱਠੀ ਵਾਲਾ ਥਣ ਆ, ਤੇ ਥਣ ਦੀ ਚੁਆਈ ਪੋਲੀ ਹੋਊਗੀ ਇਹਦੀ।
ਮੁੱਠੀ ਵਾਲਾ ਥਣ ਆ ਨਾ। ਹੂੰ ਬਾਕੀ ਆ ਤਿਲ ਆ ਗਿਆ ਦੋਸਤੋ, ਤੁਸੀਂ ਦੇਖ ਸਕਦੇ ਤਿਲ ਵੀ ਹੈਗੇ ਆ ਦੋਨੋਂ ਪਾਸੇ ਦੇ ਜਿਹੜੇ
ਆਹ ਦੇਖੋ ਇੱਧਰ ਦੋ ਪਾਸੇ ਤਿਲ ਆ,
ਤਿਲ ਜਿਹੜੇ ਆ ਤੁਸੀਂ ਦੇਖ ਸਕਦੇ ਆ। ਸਾਰਾ ਪਿੰਡਾ ਲਾਲ, ਬੂਰੀ ਤਿਲਾਂ ਵਾਲੀ ਤੇ ਨੀਲੀ ਰਾਵੀ ਉੱਤੋਂ ਮੀਣੀ।
ਤਿਲਾਂ ਵਾਲੀ।
ਇਹ ਜਿਹੜੀਆਂ ਚੀਜ਼ਾਂ ਦੋਸਤੋ ਫਾਰਮ ਤੇ ਬਹੁਤ ਘੱਟ ਵੇਖਣ ਨੂੰ ਮਿਲਣਗੀਆਂ, ਕਹਿਣ ਦੀਆਂ ਗੱਲਾਂ ਨਹੀਂ ਆ ਦੋਸਤੋ। ਆ ਦੇਖ ਲਓ ਤੁਸੀਂ, ਆਹ ਖੁਰਲੀ ਦੇ ਵਿੱਚ ਭੋਰਾ ਜਿੰਨਾ ਵੀ ਪੱਠਾ ਨਹੀਂ ਛੱਡਿਆ। ਇਹ ਜਿਹੜਾ ਪਸ਼ੂਆਂ ਦਾ ਹੁੰਦਾ ਨਾ ਦੋਸਤੋ, ਇਹ ਆਪਣਾ ਸੁਭਾਅ ਹੁੰਦਾ। ਕਈ ਪਸ਼ੂ ਓਪਰਾ ਕਰ ਜਾਂਦੇ ਆ, ਕੋਈ ਪਸ਼ੂ ਗਰਮ ਨਿਕਲ ਜਾਂਦੇ, ਪਰ ਇਹਨਾਂ ਨੂੰ ਤੁਸੀਂ ਦੇਖ ਸਕਦੇ ਆ, ਇਹਨਾਂ ਦੇ ਵਿੱਚ 1% ਵੀ ਓਪਰਾਪਨ ਹੈ ਨਹੀਂਗਾ। ਸੋ ਇਹ ਜਿਹੜੀ ਝੋਟੀ ਆ, ਤੁਸੀਂ ਇੱਕ ਵਾਰ ਫੇਰ ਤੁਹਾਨੂੰ ਇਹਦੇ ਅਡਰ ਨੂੰ ਦਿਖਾਉਣੇ ਆ। ਦੇਖੋ ਝੋਟੀ ਕਰਮ ਵਾਲੀ ਕਹਿੰਦੀ ਆ ਕਿ ਮੈਨੂੰ ਹੱਥ ਫੇਰੀ ਕਰੀ ਚੱਲੋ, ਇੰਨੀ ਕੁ ਸਾਊ ਤੇ ਸਲਾਗਿਆ ਹਨਾ।
ਬਾਕੀ ਜੇ ਵੇਖੀ ਜਾਵੇ ਝੋਟੀ ਮੇਰੇ ਹਿਸਾਬ ਨਾਲ ਹਜੇ ਛੋਟੀ ਉਮਰ 'ਚ ਹੀ ਆ ਹਨਾ, ਮੰਨ ਲਓ 3 3.25 ਸਾਲ ਦੀ ਝੋਟੀ ਆ।
ਹਾਂ, ਅਜੇ ਤਾਂ ਬਹੁਤ ਬੱਚੀ ਆ, ਅਜੇ ਤਾਂ ਬੱਚੀ ਆ, 3 3.25 ਸਾਲਾਂ ਦੀ ਆ, ਬੱਚੀ ਆ।
ਹਾਂ, ਤੇ ਦੂਜੇ ਸੂਏ ਨੂੰ ਚੰਗੀ ਮੱਝ ਤਗੜੀ ਬਣ ਜਾਣੀ ਆ।
ਦੂਜੇ ਸੂਏ ਨੂੰ ਤਾਂ ਰਿਕਾਰਡ ਪੈਦਾ ਕਰੂਗੀ ਇਹ, ਦੂਜੇ ਸੂਏ ਪੂਰਾ ਬੂਰੀਆਂ ਦਾ ਰਿਕਾਰਡ ਪੂਰਾ ਪੈਦਾ ਕਰੂਗੀ, ਮੈਂ ਗਾਰੰਟੀ ਦੇਊਂਗਾ ਇਸ ਗੱਲ ਦੀ।
ਬਿਲਕੁਲ ਬਿਲਕੁਲ। ਹਾਂ, ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਆ, ਕਿਉਂਕਿ ਜਿਹੜੀ ਬੂਰੀ ਆ ਬਰੀਕ ਬਰੂਕ ਬਹੁਤ ਜ਼ਿਆਦੀ ਆ।
ਹਾਂ ਹਾਂ,
ਇਹ ਆ ਦੇਖ ਸਕਦੇ ਤੁਸੀਂ, ਬਿਲਕੁਲ ਬਰੀਕ ਟੇਲ ਆ। ਸੋ ਦੋਸਤੋ ਮੁੱਲ ਇਹਨਾਂ ਦਾ ਤਾਂ ਨਹੀਂ ਕੀਤਾ ਗਿਆ ਕਿਉਂਕਿ ਦੋਸਤੋ ਕਈ ਵੀਰਾਂ ਦੇ ਪਸੰਦ ਆਉਣੀ ਆ, ਕਈਆਂ ਦੇ ਨਹੀਂ, ਤੇ ਜੇ ਵਿਕ ਗਈ ਆਪਾਂ ਸੇਲ ਕਰਾਂਗੇ ਜ਼ਰੂਰ, ਜੇ ਨਹੀਂ ਤਾਂ ਫਿਰ ਆਪਾਂ ਫਾਰਮ ਤੇ ਆਪਣੇ ਤੇ ਤਿਆਰ ਕਰਕੇ ਵੇਚਾਂਗੇ।
ਤਿਆਰ ਕਰਕੇ ਵੇਚ ਦਿਆਂਗੇ।
ਹਾਂ, ਕਿਉਂਕਿ ਅੱਜ ਕੱਚੀ ਆ, ਹੋ ਸਕਦਾ ਕਿਸੇ ਦੇ ਮੰਨ ਲਓ ਮਨ ਚਿੱਤ ਨਾ ਲੱਗੇ ਰੇਟ, ਪਰ ਜਦੋਂ ਫਿਰ ਤਿਆਰ ਹੋਊਗੀ ਫਿਰ ਉਦੋਂ ਦੋਸਤੋ ਇਹਨੂੰ ਆਪਾਂ ਸੇਲ ਕਰਾਂਗੇ, ਕਿਉਂਕਿ ਉਦੋਂ ਇਹਦੀ ਕੀਮਤ ਵੱਖਰੀ ਹੋਊਗੀ, ਅੱਜ ਇਹਦੀ ਕੀਮਤ ਵੱਖਰੀ ਹੋਊਗੀ। ਆਹ ਫਿਰ ਘਰ ਰੱਖੀ ਹੋਈ ਇੱਧਰਲੀ,
ਹਾਂਜੀ, ਇਹ ਘਰੇ ਰੱਖੀ ਆ,
ਵੇਖੇਗਾ ਬਾਪੂ ਫਿਰ ਮੇਲਾ ਲੱਗਦਾ ਹਨਾ।
ਮੇਲੇ ਵਾਸਤੇ ਆ, ਇਹਨੂੰ ਤਿਆਰ ਕਰ ਰਿਹਾ ਵੀ ਮੈਂ ਕਿਹਾ ਮੇਲੇ ਦੇ ਵਿੱਚ ਆਪਾਂ ਵੀ ਇੱਕ ਝੋਟੀ ਤਿਆਰ ਕਰਕੇ ਮੇਲੇ ਦਾ ਰੰਗ ਵੇਖੀਏ ਵੀ ਇਹਨੂੰ ਤਿਆਰ ਕਰ ਰਹੇ ਆ।
ਹੂੰ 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 ਸੋ ਦੋਸਤੋ ਬਾਪੂ ਨੂੰ ਵੀ ਆਪਾਂ ਮੇਲੇ ਦਾ ਸ਼ੌਂਕ ਪਾਤਾ।
ਇਹ ਵਿਖਾ ਦਿੰਦੇ ਤੁਹਾਨੂੰ, ਸ਼ੌਂਕ ਆ। ਤੇ ਇਹ ਹਿਰਨ, ਇੱਕ ਹਿਰਨ ਦੀ ਬੱਚੀ ਤਿਆਰ ਕਰ ਰਹੇ ਹਾਂ, ਜਿੱਦਾਂ ਹਿਰਨ ਹੁੰਦਾ ਨਾ, ਹਿਰਨ ਦੀ ਬੱਚੀ ਤਿਆਰ ਕਰ ਰਹੇ ਹਾਂ।
ਬਾਕੀ ਐ ਨੁਕਰੀ ਘੋੜੀ ਵਰਗੀ ਆ ਝੋਟੀ ਹਨਾ, ਕੱਢੀ ਮਾੜੀ ਜੀ ਬਾਹਰ, ਇਹ ਨਹੀਂ ਵੀ ਇੱਕ ਵਾਰੀ ਚੱਲ ਮੇਲੇ ਵਾਲੇ ਵੀ
ਦੇਖੋ ਵੀ ਘੋੜੀ, ਜਿੱਦਾਂ ਘੋੜੀ ਦੀ ਚਾਲ ਆ, ਇੱਦਾਂ ਆਮ ਘੋੜੀਆਂ ਸਾਂਭਦੇ, ਇੱਕ ਹਿਰਨ ਦੀ ਚਾਲ ਤੇ ਦੇਖੋ ਦੇਖੋ
ਤੁਰਦੀ ਤਰਦੀ ਬੰਨ ਬੁੰਨ ਬੜੀ ਉੱਚੀ ਰੱਖਦੀ ਝੋਟੀ। ਸੋ ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਆਪਾਂ ਮੇਲਿਆਂ ਤੇ ਜਾਂਦੇ ਤੇ ਬਾਪੂ ਨੂੰ ਮੇਲਿਆਂ ਦਾ ਆਪਾਂ ਸ਼ੌਂਕ ਪਾਤਾ, ਤੇ ਝੋਟੀ ਐ ਸ਼ਿੰਗਾਰ ਕੇ ਰੱਖਦਾ ਬਾਪੂ।
ਇਹਨੂੰ ਤਿਆਰ ਕਰ ਰਹੇ ਹਾਂ, ਪੂਰੀ ਖੁਰਾਕ ਪਾ ਰਹੇ ਹਾਂ, ਪੂਰੀ ਇਹਦੀ ਸੇਵਾ ਕਰਨੀ। ਮੇਲੇ 'ਤੇ ਆਉਣ ਵਾਲੇ 'ਤੇ ਦਿਖਾਵਾਂਗੇ ਤੁਹਾਨੂੰ ਉੱਥੇ ਰੰਗ ਢੰਗ ਇਹਦਾ ਵੀ ਕੁਛ ਬਣੀ ਹੈ।
ਸੋ ਆ ਦੇਖ ਸਕਦੇ ਆ ਦੋਸਤੋ ਝੋਟੀ ਤੁਸੀਂ ਕਰਮਾਂ ਵਾਲੀ ਕਿਵੇਂ ਹੋ ਰਹੀ ਆ ਤਿਆਰ, ਲੱਗੂਗੀ ਵੀ ਨੰਬਰਾਂ 'ਚ ਕਿ ਨਹੀਂ ਇਹ ਜ਼ਰੂਰ ਦੱਸਿਓ ਦਰਸ਼ਕੋ, ਤੁਸੀਂ ਜ਼ਿਆਦਾ ਸਿਆਣੇ ਆ। ਅਸੀਂ ਸੇਵਾ ਕਰ ਸਕਦੇ ਹਾਂ, ਅਸੀਂ ਮੰਨ ਲਓ ਅਸੀਂ ਤਾਂ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕਰਨ ਜਾਣਾ, ਹਾਰਨ ਜਿੱਤਣ ਤਾਂ ਪ੍ਰਮਾਤਮਾ ਦੇ ਹੱਥ 'ਚ ਆ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਉੱਥੇ ਪਹਿਲਾ ਦੂਜਾ ਤੀਜਾ ਲੈ ਕੇ ਆਉਣਾ, ਉਹ ਨਹੀਂ ਗੱਲ ਹੁੰਦੀ। ਅਸੀਂ ਤੇ ਇੱਕ ਪਾਰਟੀਸਪੇਟ ਦੇ ਵਿੱਚ ਹਿੱਸਾ ਲੈਣ ਜਾਣਾ, ਮੁਕਾਬਲੇ 'ਚ ਹਿੱਸਾ ਲੈਣ ਜਾਣਾ, ਜੇ ਸਾਡਾ ਲੱਗ ਜੂ ਲੱਗ ਜੂ, ਨਹੀਂ ਤੇ ਸਿੱਖ ਕੇ ਆਵਾਂਗੇ ਬਹੁਤ ਕੁਛ ਹਨਾ।
ਹਾਂ,
ਤੇ ਇਹ ਕੀ ਖੁਰਾਕ ਖਰੂਕ ਪਾਉਣੇ ਆ ਫਿਰ? ਬੜੀ ਝੋਟੀ ਜਿਵੇਂ ਚਮਕ ਚੁਮਕ ਬੜੀ ਮਾਰਨ ਰਹੀ ਆ।
ਇਹਨੂੰ ਖੁਰਾਕ ਤਾਂ ਜੇ ਗਿਣੀਏ ਤਾਂ ਬਹੁਤ ਪਾਈ ਦੀ ਆ।
ਹਾਂ,
ਇਹਨੂੰ 4-5 ਚੀਜ਼ਾਂ ਵਾ, ਤਾਰਾ ਮੀਰਾ 5 ਕਿੱਲੋ, ਸੋਇਆਬੀਨ 5 ਕਿੱਲੋ, ਅਤੇ ਦੂਜਾ ਆਪਾਂ ਸਰ੍ਹੋਂ ਦੀ ਬੋਰੀ ਇੱਕ, ਇੱਕ ਵੜੇਵੇਂ ਵਾਲੀ ਖਲ ਦੀ ਬੋਰੀ, ਅਤੇ ਕਾਲੇ ਛੋਲੇ 5 ਕਿੱਲੋ, ਅਤੇ ਤਿੰਨ ਹਾਂਜੀ ਕੁਆਂਟਲ ਬਣਾਉਣੀ ਆ, ਇਹਦੇ ਵਿੱਚ ਸੁੱਕੇ ਔਲੇ ਅਤੇ 2 ਕਿੱਲੋ ਸੌਂਫ, 2 ਕਿੱਲੋ ਸੁੱਕੇ ਔਲੇ।
ਅੱਛਾ, ਹੂੰ, ਅੱਛਾ ਅੱਛਾ, ਹਾਂ, ਅੱਛਾ ਅੱਛਾ। ਕਾਲੇ ਛੋਲੇ ਵੀ ਪਾਉਣੇ ਵਿੱਚ ਕਿ ਨਹੀਂ? ਅੱਛਾ, ਇਹ ਮੰਨ ਲਓ ਕੁਆਂਟਲ ਚੀਜ਼ ਬਣਾ ਲਿਆਉਣੇ, ਕੁਆਂਟਲ ਫੀਡ 2 ਕਿਲੋ ਸੌਂਫ, 2 ਕਿਲੋ ਸੁੱਕੇ ਔਲੇ। ਸੁੱਕੇ ਔਲੇ ਪਾਉਣ ਦਾ ਕਾਰਨ ਇਹ ਵੀ ਚਾਰੂ।
ਹਾਂ, ਇਹਨਾਂ ਨੂੰ ਸਾਲ ਵੀ ਚਾਰੂ ਪਸ਼ੂ ਇੱਕ ਨੂੰ ਹਾਜ਼ਮਾ ਆਉਂਦਾ, ਖਾਧਾ ਪੀਤਾ ਹਾਜ਼ਮ ਹੋ ਜਾਂਦਾ, ਬੇਹਜ਼ਮੀ ਨਹੀਂ ਹੁੰਦੀ।
ਠੀਕ ਆ,
ਜੇ ਪਸ਼ੂ ਨੂੰ ਮੋਕ ਲੱਗ ਗਈ ਤੇ ਫਿਰ ਉਹਨੇ ਮੇਲੇ ਨਹੀਂ ਜਿੱਤਣੇ। ਇਹਨੂੰ ਖੁਰਾਕ ਓਨੀ ਪਾਉਣੀ ਆ ਜਿੰਨੀ ਕਿ ਹਾਜ਼ਮ ਕਰੇ ਅਤੇ ਆਪਦੀ ਸਿਹਤ ਬਣਾਵੇ।
ਬਿਲਕੁਲ ਬਿਲਕੁਲ, ਸਿਹਤ ਬਣਾਵੇ, ਸਹੀ ਆ,
ਇਸ ਹਿਸਾਬ ਨਾਲ ਖੁਰਾਕ ਤਿਆਰ ਕਰਕੇ ਲਿਆਉਂਦੇ ਆ ਵੀ 1500 ਤੋਂ 1800 ਰੁਪਈਏ ਦੇ ਵਿੱਚ ਵਿੱਚ ਇਹ ਚੀਜ਼ਾਂ ਬਣਦੀਆਂ।
ਠੀਕ ਆ। ਜਿਹੜਾ
5000 ਦੀ ਖੁਰਾਕ ਪੂਰੀ ਸਹੀ ਇਹਨੂੰ ਬਣਦੀ ਆ, ਜਿਹੜੀ ਮਹੀਨੇ ਦੀ ਕੁਆਂਟਲ ਬਣਦੀ ਆ ਸਹੀ 5000 ਦੀ।
5000 ਦੀ ਮੰਨ ਲਓ ਕੁਆਂਟਲ ਬਣਦੀ ਆ। ਠੀਕ ਦੋਸਤੋ, ਇਹ ਆ
ਇਹਨੂੰ ਦੋ ਦੋ ਬਾਟੇ ਪੈਣੀ ਆ, ਇੱਕ ਬਾਟਾ ਸਵੇਰੇ, ਇੱਕ ਸ਼ਾਮ ਨੂੰ, ਦੋ ਟਾਈਮ 1.5-1.5 ਕਿਲੋ, 1.5-1.5 ਕਿਲੋ ਪਾਉਣੀ ਇਹਨੂੰ, ਤਿੰਨ ਤਾਂ ਦੋ ਟਾਈਮ ਪਾਉਣੀ ਸਵੇਰੇ ਸ਼ਾਮ।
ਮੰਨ ਲਓ ਕਿੰਨੀ, 2-2 ਕਿਲੋ ਕਿ 1.5-1.5 ਕਿਲੋ? 1.5-1.5 ਕਿਲੋ ਦੋਸਤੋ, ਸਿਰਫ 1.5-1.5 ਕਿਲੋ ਫੀਡ ਪੈ ਰਹੀ ਆ। ਸੋ ਇਹ ਨਹੀਂ ਵੀ ਕੋਈ 5 ਕਿਲੋ 4 ਕਿਲੋ ਪਾਉਣੇ ਪਏ।
ਹਾਂ, ਵੀ ਇੱਕਦਮ 5 ਕਿਲੋ ਪਾਇਆ ਤਾਂ ਨਹੀਂ ਵੀ ਇੱਕ ਵਾਰੀ ਆਪਾਂ ਘਿਓ ਖਵਾ ਦਈਏ ਤੇ ਫਿਰ ਮਾਲਕ ਜਾ ਕੇ ਖਾੜੇ ਤੇ ਉਹਨੂੰ ਇਹ ਨਹੀਂ ਟੱਟੀਆਂ ਲੱਗ ਜਾਣ, ਫਿਰ ਉਹਨੇ ਘੁਲਣਾ ਕੀ ਆ।
ਹਾਂ, ਸਹੀ ਗੱਲ, ਸਹੀ ਗੱਲ।
ਇਹਨੂੰ ਪਿਆਰ ਨਾਲ ਖੁਰਾਕ ਦੇਣੀ ਆ ਜਿੰਨੀ ਪਚਾਵੇ, ਤੇ ਫਿਰ ਜਿਸ ਹਿਸਾਬ ਨਾਲ ਇਹ ਖਾ ਰਹੀ ਆ ਤੇ ਫਿਰ ਕੱਟੀ ਆਪੇ ਤਿਆਰ ਹੋਊਗੀ।
ਬਿਲਕੁਲ ਬਿਲਕੁਲ। ਸੋ ਦੋਸਤੋ, ਨੀਲੀ ਰਾਵੀ ਦੇ ਵਿੱਚ ਯਾਰ ਇਹ ਚੀਜ਼ਾਂ ਦਾ ਅੱਗੇ ਲੋਪ ਰਹਿ ਗਈਆਂ। ਅੱਗੇ ਮੈਂ ਕੱਲਾ ਵੀਡੀਓ ਬਣਾਉਂਦਾ ਸੀ ਤੇ ਉਹ ਚੀਜ਼ ਵਿਖਾ ਨਹੀਂ ਪਾਉਂਦਾ ਸੀ ਤੁਹਾਨੂੰ।
ਹੂੰ ਹੂੰ
ਆਹ ਜਿਹੜੀ ਚੀਜ਼ ਆ ਤੁਸੀਂ ਵੇਖੋ, ਹਾਂ, ਆਹ ਵੇਖੋ ਕਿੱਡੀ ਠੰਡੀ ਸੀਲ ਆ।
ਇਹ ਨੀਲੀ ਰਾਵੀ ਦਾ ਇਹ ਹੁਣ ਅਸੀਂ ਵੀਡੀਓ ਵੇਖਦੇ ਮੇਲੇ ਦੇਖ ਕੇ ਸ਼ੌਂਕ ਹੋ ਗਿਆ ਵੀ ਨੀਲੀ ਰਾਵੀ ਲਿਆਉਣੀ ਆ ਨਸਲ ਖਰੀਦ ਕੇ।
ਹੂੰ ਹੂੰ ਬਿਲਕੁਲ ਬਿਲਕੁਲ
ਨਸਲ ਲਿਆਵਾਂਗੇ ਤੇ ਨਸਲ ਨੇ ਗਾਂਹ ਆਪਦਾ ਰਿਜ਼ਲਟ ਦੇਣਾ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਜੇ ਆਪਾਂ ਬੇਨਸਲੀ ਲੈ ਆਂਦੀ ਉਹਨੇ ਫਿਰ ਰਿਜ਼ਲਟ ਨਹੀਂ ਦੇਣਾ, ਉਹਨੂੰ ਖਵਾਇਆ ਵੀ ਬੇਅਰਥ ਜਾਣਾ।
ਬਿਲਕੁਲ ਬਿਲਕੁਲ।
ਇਹਨੂੰ ਖਵਾਇਆ ਵੀ ਗਾਂਹ ਆਪਣੀ ਕਿਸਮਤ ਆ ਵੀ ਮੇਲੇ ਤੇ ਨੰਬਰ ਲੱਗੂਗੀ, ਇਹਨੂੰ ਖਵਾ ਕੇ ਤਾਂ ਤਿਆਰ ਕਰਾਂਗੇ।
ਚਲੋ ਮੇਰੀ ਇੱਕ ਗੱਲ ਆ ਵੀ ਮੇਲੇ ਦੇ ਵਿੱਚ ਚਾਹੇ ਨੰਬਰ ਕੋਈ ਵੀ ਲੱਗੇ, ਲੱਗੇ ਵੀ ਨਾ ਵੀ ਲੱਗੇ, ਪਰ ਇਹ ਜਦੋਂ ਕੱਲ੍ਹ ਨੂੰ ਤਿਆਰ ਹੋਊਗੀ, ਨਗੀਨਾ ਦਾ ਖੜਾ ਖੁਰਲੀ ਤੇ ਤਿਆਰ ਹੋਊਗੀ, ਕੀਮਤ ਤਾਂ ਚੰਗੀ ਆ ਨਾ ਇਹਦੀ।
ਹਾਂ, ਨਾ ਵੀ ਲੱਗੇ ਪਰ ਆਪਾਂ ਦਿਖਾਉਣਾ ਵੀ ਆਪਣੇ ਕੋਲ ਹੈਗਾ ਇੱਕ ਨਗੀਨਾ ਸਾਂਭਿਆ। ਹਾਂ ਹਾਂ, ਕੀਮਤ ਨਹੀਂ ਤਾਂ ਹਾਂ ਨੰਬਰ ਨਾ ਲਿਆਊਗੀ ਪਰ ਦੁੱਧ ਤਾਂ ਪਿਆਊਗੀ ਨਾ, ਦੁੱਧ ਤਾਂ ਪਿਆਉਣਾ ਹੀ ਪਿਆਉਣਾ ਇਹਨੇ।
ਮੰਨ ਲਓ ਕਹਿਣ ਤੋਂ ਭਾਵ ਵੀ ਜੇ ਕਦੇ ਬੰਦੇ ਨੂੰ ਮੰਨ ਲਓ ਇਹ ਕਦੇ ਵੀ <laughs> ਦੁੱਧ ਤਾਂ ਪਿਆਊਗੀ ਵਾਕਿਆ।
ਹੈਂ, ਦੁੱਧ ਪਿਆਊਗੀ ਤੇ ਆਪਾਂ ਸਾਂਭਿਆ ਹੋਇਆ ਦਿੱਤਾ ਖੁਰਾਕ ਆਪਣੀ ਬਿਰਥੀ ਨਹੀਂ ਜਾਂਦੀ, ਆਪਾਂ ਉਹ ਤੋਂ ਦੁੱਧ ਲੈ ਲਾਂਗੇ ਕਰਮ ਵਾਲੀ ਤੋਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਵੈਸੇ ਤਾਂ
ਸੋ ਦੋਸਤੋ, ਇਹ ਸੀਗੇ ਨੀਲੀ ਰਾਵੀ ਦੇ, ਤੇ ਹੁਣ ਆਪਾਂ ਵੀਡੀਓ ਕੱਢਦੇ ਆ ਤੇ ਲਾਸਟ ਦੇ ਵਿੱਚ ਫਿਰ ਕੀ ਕਹਿਣਾ ਚਾਹੋਗੇ ਬਾਪੂ ਤੁਸੀਂ?
ਹੈਂ ਬਸ ਲਾਸਟ ਇਹ ਆ ਵੀ ਇਹਨੇ ਕਿਹਾ ਵੀ ਨੀਲੀਆਂ ਰਾਵਾਂ ਦੀਆਂ ਜਿਹੜੀਆਂ ਨਸਲਾਂ ਲਓ ਵੱਧ ਤੋਂ ਵੱਧ ਚੰਗੀਆਂ ਵਧੀਆ ਚੰਗੀ ਬਰੀਡ ਦੇ ਵਿੱਚ ਬੱਚੇ ਤਿਆਰ ਕਰਾਓ ਤੇ ਚੰਗੀ ਬਰੀਡ ਲਓ ਤੇ ਉਹਨੂੰ ਆਪਦੀ ਖੁਰਾਕ ਪਾ ਕੇ ਤੇ ਆਪਦਾ ਕਾਮਯਾਬ ਕਰੋ, ਦੁੱਧ ਰੱਜਵਾਂ ਪੀਓ ਤੇ ਆਪਦਾ ਸ਼ੌਂਕ ਵੀ ਪੂਰਾ ਕਰੋ।
ਚੰਗੀ ਬਰੀਡ ਦੇ ਬੱਚੇ ਲਓ ਤੇ ਬਿਲਕੁਲ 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 ਬਿਲਕੁਲ। ਦੋਸਤੋ, ਇਹ ਅੱਜ ਦੀ ਵੀਡੀਓ ਹੀ ਕਿੱਦਾਂ ਲੱਗੀ ਵੀਡੀਓ ਜਰੂਰ ਦੱਸਿਓ। ਸੋ ਧੰਨਵਾਦ ਬਹੁਤ ਬਹੁਤ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਜੋ ਦੋਸਤੋ ਚੰਗੀ ਲੱਗੀ ਤਾਂ।